ਹਾਂਜੀ ਬਾਈ, ਕੀ ਹਾਲ ਚਾਲ ਆ ਸਾਰਿਆਂ ਦੇ? ਤੇ ਅੱਜ ਦੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਫੀਡ ਫੀਡ ਬਾਰੇ ਗੱਲ ਕਰਨ ਲੱਗੇ ਹਾਂ, ਫੀਡ ਦੀ ਜਾਣਕਾਰੀ ਦੇਣ ਲੱਗੇ ਹਾਂ। ਤੇ ਵੀਡੀਓ ਨੂੰ ਬਾਈ ਵੇਖਿਓ ਪੂਰਾ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਠੀਕ ਆ ਬਾਈ। ਜਿਵੇਂ ਕਿ ਬਾਈ ਆਪਾਂ ਨੂੰ ਪਤਾ ਹੀ ਆ ਵੀ ਪੋਲਟਰੀ ਫਾਰਮ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਖਰਚਾ ਜਿਹੜਾ ਉਹ ਆਪਣਾ ਫੀਡ ਦਾ ਆਉਂਦਾ ਬਾਈ। ਵੀ ਕਈਆਂ ਕਈਆਂ ਦੇ ਏਰੀਆ ਕਈਆਂ ਦੇ ਏਰੀਆ 'ਚ ਜਿਵੇਂ ਫੀਡ ਦਾ ਮੰਨ ਕੇ ਚੱਲੋ ਵੀ ਖਰਚਾ ਹੈਗਾ ਕਈਆਂ ਦਾ ਵੀ ਗੱਟਾ ਆ ਜਾਂਦਾ ਗਾ ਹਜ਼ਾਰ, ਬਾਰਾਂ ਸੌ, ਤੇਰ੍ਹਾਂ ਸੌ ਤੱਕਰ, ਠੀਕ ਆ ਬਾਈ। ਤੇਰ੍ਹਾਂ ਸੌ ਦਾ ਵੀ ਆ ਜਾਂਦਾ, ਪੰਦਰਾਂ ਸੌ ਦਾ ਵੀ ਆ ਜਾਂਦਾ, ਠੀਕ ਆ, ਸੋਲਾਂ ਸੌ ਦਾ ਵੀ ਕਈ ਦੇਈ ਜਾਂਦੇ ਹੈਗੇ। ਹੁਣ ਆਪਣੇ ਮੈਂ ਤੁਹਾਨੂੰ ਆਪਦੇ ਏਰੀਏ ਦੀ ਗੱਲ ਦੱਸਦਾ ਬਈ, ਆਪਣੇ ਏਰੀਏ ਦੇ ਵਿੱਚ ਫੀਡ ਦਾ ਖਰਚਾ ਜਿਹੜਾ ਹੈਗਾ ਉਹ ਸਟਾਰਟਰ ਦਾ ਗੱਟਾ ਵੀਰੇ ਆਪਾਂ ਨੂੰ ਦੋ ਹਜ਼ਾਰ, ਬਾਈ ਸੌ, ਤੇਈ ਸੌ, ਚੌਵੀ ਸੌ ਦਾ ਮਿਲਦਾ ਹੈਗਾ ਆਪਾਂ ਨੂੰ ਇੱਥੇ ਆਪਣੇ ਕੋਟਕਪੂਰੇ ਸ਼ਹਿਰ ਦੇ ਵਿੱਚ। ਕਈ ਦੁਕਾਨਾਂ ਵਾਲੇ ਘੱਟ ਵੀ ਲਾਈ ਜਾਂਦੇ, ਕਈ ਦੁਕਾਨਾਂ ਵਾਲੇ ਸੋਲਾਂ ਸੌ ਦਾ ਵੀ ਲਾਈ ਜਾਂਦੇ ਆ, ਸਤਾਰਾਂ ਸੌ ਦਾ ਵੀ ਲਾਈ ਜਾਂਦੇ ਆ, ਠੀਕ ਆ। ਅਤੇ ਕਈ ਕਈ ਦੁਕਾਨਾਂ ਤਾਂ ਫਿਰ ਲੁੱਟ ਹੀ ਮਚਾਈ ਬੈਠੇ ਆ ਵੀ ਜਿਵੇਂ ਦੋ ਹਜ਼ਾਰ ਦਾ, ਬਾਈ ਸੌ ਦਾ, ਚੌਵੀ ਸੌ ਦਾ। ਜਦੋਂ ਮੈਂ ਨਵੇਂ ਨਵੇਂ ਜਾਨਵਰ ਰੱਖੇ ਸੀ ਬਈ, ਮੈਂ ਖੁਦ ਚੌਵੀ ਸੌ ਦਾ ਗੱਟਾ ਲੈ ਕੇ ਆਉਂਦਾ ਰਿਹਾ, ਚੌਵੀ ਸੌ, ਸਾਢੇ ਬਾਈ ਸੌ। ਅਤੇ ਮੇਰਾ ਭਰਾ, ਥੋੜ੍ਹੀ ਦੁਕਾਨਾਂ ਵਾਲਿਆਂ ਨੂੰ ਵੀ ਬੇਨਤੀ ਆ ਵੀ ਇੰਨੀ ਲੁੱਟ ਨਾ ਮਚਾਓ ਬਈ। ਉਹ ਗਾਂਹ ਵਾਲਾ ਬੰਦਾ ਵੀ ਜਿਹੜਾ ਜਾਨਵਰ ਰੱਖਦਾ, ਉਹ ਕੀ ਪਤਾ ਕਿਵੇਂ ਔਖਾ ਹੋ ਕੇ ਪੈਸੇ ਲੈ ਕੇ ਆਉਂਦਾ, ਇਕੱਠੇ ਕਰਦਾ ਪੈਸੇ। ਕੋਈ ਬੰਦਾ ਵਿਆਜੂ ਫੜਦਾ ਕਿਸੇ ਕੋਲੇ। ਅੱਜ ਕੱਲ੍ਹ ਬਈ ਗਰੀਬ ਬੰਦੇ ਕੋਲੇ, ਕਿਸੇ ਕੋਲੇ ਇੰਨੇ ਪੈਸੇ ਤਾਂ ਫਾਲਤੂ ਪਏ ਨਹੀਂ ਹੁੰਦੇ, ਹੈ ਨਾ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ, ਸਾਰਿਆਂ ਨੂੰ ਹੀ ਪਤਾ ਇਹ ਤਾਂ ਵੀ ਕੋਈ ਬੰਦਾ ਪੈਸੇ ਲਾ ਕੇ ਕੋਲੋਂ, ਠੀਕ ਆ, ਕਈ ਬਿਮਾਰੀ ਵੀ ਪੈ ਜਾਂਦੇ ਕਈਆਂ ਦੇ, ਘਾਟਾ ਵੀ ਪੈ ਜਾਂਦਾ ਕਈਆਂ ਨੂੰ ਬਈ। ਅਤੇ ਥੋੜ੍ਹੀ ਜਿਹੀ ਮੇਰੀ ਦੁਕਾਨਦਾਰਾਂ ਨੂੰ ਬਈ ਬੇਨਤੀ ਹੈਗੀ ਵੀ ਥੋੜ੍ਹਾ ਨਾ ਆਪਦਾ ਦੁਕਾਨਾਂ ਦਾ ਰੇਟ ਘੱਟ ਕਰ ਲਓ ਮੇਰਾ ਭਰਾ ਮੰਨਦਾ। ਅੱਧੇ ਤਾਂ ਭਰਾਵਾ ਦੁਕਾਨ ਕੋਈ ਬੰਦਾ ਕੰਮ ਸ਼ੁਰੂ ਕਰਦਾ ਪੋਲਟਰੀ ਫਾਰਮ ਦਾ, ਅੱਧੇ ਤਾਂ ਤੁਸੀਂ ਲੈ ਕੇ ਬਹਿ ਜਾਂਦੇ ਆ, ਅੱਧਿਆਂ ਨੂੰ ਤਾਂ ਫੀਡ ਦਾ ਖਰਚਾ ਹੀ ਲੈ ਕੇ ਬਹਿ ਜਾਂਦਾ ਬਈ। ਅਤੇ ਹੁਣ ਬਈ ਜਿਵੇਂ ਕਿ ਆਪਾਂ ਗੱਲ ਕਰਨ ਲੱਗੇ ਹਾਂ ਵੀ ਜਿਵੇਂ ਕਿ ਆਪਾਂ ਨੂੰ ਪਤਾ ਵੀ ਫੀਡ ਦਾ ਖਰਚਾ ਆਪਣਾ ਜ਼ਿਆਦਾ ਆਉਂਦਾ, ਤਾਂ ਇਸੇ ਕਰਕੇ ਬਈ ਆਪਾਂ ਕੀ ਕਰਨਾ, ਜਿਵੇਂ ਕਿ ਆਪਣੇ ਕੋਲੇ ਕੋਈ ਵੇਸਟੇਜ ਫੂਡ ਹੁੰਦਾ ਜਿਵੇਂ ਹੈ ਨਾ, ਕੋਈ ਜਿਵੇਂ ਰੋਟੀਆਂ ਹੋਈਆਂ, ਜਿਵੇਂ ਰਾਤ ਦੀਆਂ ਰੋਟੀਆਂ ਵੇਹੀਆਂ ਪਈਆਂ ਹੁੰਦੀਆਂ ਕੋਈ ਦਸ, ਬਾਰਾਂ, ਪੰਦਰਾਂ ਜਾਂ ਜਿਵੇਂ ਹੈ ਨਾ, ਅਤੇ ਜਾਂ ਜਿਵੇਂ ਬਈ ਆਪਾਂ ਕੋਈ ਆ ਫਿਰਦੇ ਹੁੰਦੇ ਆ ਕਬਾੜ ਨਾ, ਕੋਈ ਰੋਟੀਆਂ ਦਾ ਗੱਟਾ ਹੁੰਦਾ ਜਾਂ ਇਹ ਲੈ ਲਿਆ ਕਰੋ। ਰੋਟੀਆਂ ਬਈ ਜਿਵੇਂ ਭਿਉਂ ਲਓ, ਜਿਵੇਂ ਸੁਬਾਹ ਆਪਾਂ ਭਿਉਂ ਲਈਆਂ ਰੋਟੀਆਂ ਸੁਬਾਹ ਸੁਬਾਹ ਠੰਡੇ ਠੰਡੇ ਟਾਈਮ ਭਿਉਂ ਕੇ ਉਹਨਾਂ ਨੂੰ ਬਾਲਟੀ ਦੇ ਵਿੱਚ ਕਰ ਕਰਕੇ ਅਤੇ ਘੰਟੇ ਦੋ ਕੁ ਤਿੰਨਾਂ ਘੰਟਿਆਂ ਬਾਅਦ, ਚਾਰਾਂ ਘੰਟਿਆਂ ਬਾਅਦ ਉਹਨਾਂ ਨੂੰ ਕੱਢ ਲਓ ਬਾਹਰ, ਅਤੇ ਉਹ ਬਾਈ ਰੋਟੀਆਂ ਪਾਓ ਉਹਨਾਂ ਨੂੰ ਅਤੇ ਦੇਖੋ ਫਿਰ ਬਾਈ ਕਿਵੇਂ ਰੋਟੀਆਂ ਖਾਂਦੇ ਆ, ਉਹ ਚਾਹ ਕੇ ਰੋਟੀਆਂ ਖਾਂਦੇ ਆ ਜਾਨਵਰ, ਨਾਲੇ ਵਧੀਆ ਢਿੱਡ ਭਰ ਜਾਂਦਾ, ਠੀਕ ਆ। ਕੋਈ ਫੀਡ ਦਾ ਆਪਣਾ ਇੰਨਾ ਖਰਚਾ ਨਹੀਂ ਆਉਂਦਾ। ਜਿਵੇਂ ਕਿ ਆਪਣੇ ਪੱਠੇ ਹੁੰਦੇ ਆ ਵੀ ਪੱਠੇ ਕੁਤਰਦੇ ਹਾਂ ਆਪਾਂ ਉਹਨਾਂ ਨੂੰ ਨਾ, ਉਹਨਾਂ ਦੇ ਉੱਤੇ ਘੱਟ ਫੀਡ ਪਾ ਲਓ, ਠੀਕ ਆ, ਘੱਟ ਫੀਡ ਪਾ ਕੇ ਉਹਨਾਂ ਦੇ ਉੱਤੇ ਵੀ ਫੀਡ, ਜਿਵੇਂ ਆਪਾਂ ਪਸ਼ੂਆਂ ਦੇ ਉੱਤੇ ਭੁੱਕਦੇ ਹਾਂ ਫੀਡ, ਪਸ਼ੂਆਂ ਨੂੰ ਪੱਠੇ ਪਾਉਂਦੇ ਹਾਂ ਆਪਾਂ, ਉਹਨਾਂ ਉੱਤੇ ਆਪਾਂ ਫੀਡ ਭੁੱਕਤੀ ਹੈ ਨਾ, ਉਹ ਤਰੀਕਾ ਵਰਤੋ ਬਈ। ਉਹ ਵੀ ਤਰੀਕਾ ਸਾਰਿਆਂ ਨਾਲੋਂ ਵਧੀਆ ਅਤੇ ਬੈਸਟ ਤਰੀਕਾ ਆ ਵੀ। ਨਾਲੇ ਤਾਂ ਵੀ ਜਾਨਵਰ ਪੱਠੇ ਖਾ ਲੈਂਦਾ ਰੱਜ ਕੇ, ਠੀਕ ਆ, ਅਤੇ ਨਾਲੇ ਬਈ ਜਾਨਵਰ ਜਾਨਵਰ ਦਾ ਢਿੱਡ ਭਰ ਜਾਂਦਾ, ਨਾਲੇ ਜਾਨਵਰ ਵਧੀਆ ਤੁਰਿਆ ਫਿਰਦਾ ਖਾ ਕੇ। ਤਾਂ ਮੇਰਾ ਭਰਾ ਆਹ ਤੇਰੀ ਗੱਲਾਂ ਵਰਤ ਲਓ, ਨਹੀਂ ਪੋਲਟਰੀ ਫਾਰਮ ਬਈ ਫੀਡ ਕਰਕੇ ਫੇਲ ਆ। ਇਹਨਾਂ ਨੂੰ ਹੁਣ ਵੀ ਫੀਡ ਦਾ ਫੀਡ ਮਹਿੰਗੀ ਪੈਂਦੀ ਆ ਜਿਵੇਂ ਜਾਂ। ਅਤੇ ਵੀਡੀਓ ਵਧੀਆ ਲੱਗੀ ਤਾਂ ਬਈ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਗੇ ਵੀ ਬਈ ਆਪਾਂ ਹੋਰ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਅਤੇ ਆਪਣੇ ਚੈਨਲ ਨੂੰ ਕਰ ਲਓ ਵੀਰੇ ਸਬਸਕ੍ਰਾਈਬ। ਧੰਨਵਾਦ ਬਈ ਸਾਰਿਆਂ ਦਾ।